ਮੰਡੀ ਫਾਂਬੜਾ ਦੇ ਵਿੱਚ ਹੈਗਾ ਆ ਔਰ ਬੁਰਜ ਟਹਿਲ ਦਾਸ ਜਿਹੜਾ ਅਸੀਂ ਜਾ ਰਹੇ ਹੈਗੇ ਆ ਔਰ ਉੱਥੇ ਦਾ ਪੂਰਾ ਵੇਰਵਾ ਜਿਹੜਾ ਅਸੀਂ ਤੁਹਾਨੂੰ ਦਿਖਾਵਾਂਗੇ। ਆ ਥੈਲੇ ਜਿਹੜੇ ਆ, ਇਹਨਾਂ ਦੇ ਵਿੱਚ ਮਿੱਟੀ ਭਰ ਕੇ ਜਿਹੜੀ ਆ ਉੱਥੇ ਲਿਜਾਈ ਜਾ ਰਹੀ ਤੇ ਉਹ ਕੰਮ ਜਿਹੜਾ ਆ ਉਹ ਕਰ ਰਹੇ ਨੇ। ਆ ਥੈਲੇ ਤੁਸੀਂ ਦੇਖ ਪਾ ਰਹੇ ਹੋ, ਭਰੇ ਜਾ ਰਹੇ ਨੇ। ਇੱਥੋਂ ਜਿਹੜੇ ਆ ਮਿੱਟੀ ਦੇ ਥੈਲੇ ਜਿਹੜੇ ਆ ਉਹ ਭਰ ਕੇ ਲਿਜਾਏ ਜਾ ਰਹੇ ਨੇ। ਔਰ ਅਸੀਂ ਕੋਸ਼ਿਸ਼ ਕਰਾਂਗੇ ਕਿ ਪ੍ਰਸ਼ਾਸਨਿਕ ਅਧਿਕਾਰੀ, ਡਿਪਟੀ ਕਮਿਸ਼ਨਰ ਸਾਹਿਬ, ਐਸਐਸਪੀ ਸਾਹਿਬ ਔਰ ਡੀਐਸਪੀ ਸਾਹਿਬ ਨਾਲ ਵੀ ਅਸੀਂ ਗੱਲਬਾਤ ਜਿਹੜੀ ਆ ਉਹ ਕਰਾਂਗੇ ਕਿ ਮੌਕੇ ਦੇ ਇੱਥੇ ਕੀ ਹਾਲਾਤ ਨੇ। ਇਸ ਵਾਸਤੇ ਫਾਂਬੜਾ ਦੇ ਵਿੱਚ ਅਸੀਂ ਹੈਗੇ ਆ। ਆ ਜੇਸੀਬੀ ਮਸ਼ੀਨਾਂ ਵੀ ਲੱਗੀਆਂ ਤੁਸੀਂ ਦੇਖ ਸਕਦੇ ਆ। ਇੱਥੋਂ ਜਿੰਨੀ ਵੀ ਇਹ ਮਿੱਟੀ ਹੈਗੀ ਆ, ਬੁਰਜ ਟਹਿਲ ਦਾ ਜਿਹੜਾ ਬੰਨ੍ਹ ਆ, ਉੱਥੇ ਜਾ ਰਹੀ ਆ। ਹਾਂਜੀ ਮਾਤਾ ਜੀ, ਤੁਹਾਡਾ ਨਾਂ ਕੀ ਆ?
ਜੋਗਿੰਦਰ ਕੌਰ।
ਜੋਗਿੰਦਰ ਕੌਰ ਜੀ, ਪਿੰਡ ਕਿਹੜਾ?
ਦਰਿਆਪੁਰ।
ਤੁਹਾਡੀ ਉਮਰ ਕਿੰਨੀ ਆ?
ਹੈਗੀ 80-85 ਸਾਲ ਦੀ।
ਜਾਣੀ ਕਿ 85 ਕੁ ਸਾਲ ਦੇ ਕਰੀਬ ਹੈਗੀ ਆ।
ਹਾਂਜੀ।
ਇੱਥੇ ਤੁਸੀਂ ਕੀ ਕਰ ਰਹੇ ਹੋ ਇਸ ਵਕਤ ਕੰਮ?
ਇੱਥੇ ਪੁੱਤ ਨਰੇਗਾ 'ਚ ਲੱਗੇ ਹੋਏ।
ਇੰਨੀ ਉਮਰ ਦੇ ਵਿੱਚ ਨਰੇਗਾ ਦਾ ਕੰਮ ਕਰ ਰਹੇ ਹੋ?
ਹਾਂਜੀ, ਅਸੀਂ ਤਾਂ ਭਰਦੇ ਆ।
ਥੈਲੇ ਭਰ ਰਹੇ ਆ। ਅੱਛਾ, ਜਿਹੜੀ ਅੱਜ ਕੱਲ੍ਹ ਦੀ ਨੌਜਵਾਨ ਪੀੜ੍ਹੀ ਆ, ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਅਸੀਂ ਉਹਨਾਂ ਨੂੰ ਕਿਆ ਕਹਿਣਾ, ਉਹਨਾਂ ਨੂੰ ਜੇ ਆਪਣੇ ਆਪਣੇ ਉਮਰ ਦੇ ਲਿਹਾਜ਼ ਨਾਲ ਜਿਹੜਾ ਕੰਮ ਕਰਦਾ ਕਰੀ ਜਾਵੇ।
ਜਦ ਤੁਸੀਂ 85 ਸਾਲ ਦੇ ਹੋ ਕੇ ਕੰਮ ਕਰ ਸਕਦੇ ਆ ਤਾਂ ਸਾਰੇ ਹੀ ਕਰ ਸਕਦੇ ਆ।
ਹਾਂ, ਉਹ ਵੀ ਕਰਨਗੇ।
ਔਰ ਕਰਨਗੇ, ਕਰਨਗੇ ਔਰ ਕਰਦੇ ਵੀ ਹੈਗੇ ਆ।
ਕਰਦੇ ਵੀ ਹੈਗੇ।
ਔਰ ਤੁਹਾਨੂੰ ਅਸੀਂ ਕੋਸ਼ਿਸ਼ ਕੀਤੀ ਹੈਗੀ, ਦੇਖੋ ਇੰਨੀ ਉਮਰ ਦੇ ਵਿੱਚ ਇਹ ਕੰਮ ਕਰ ਜਿਹੜਾ ਕਰ ਰਹੇ ਨੇ।
ਹਾਂਜੀ।
ਤੇ ਬਾਕੀ ਵਰਗ ਵੀ ਜਿਹੜਾ ਹੈਗਾ ਆ, ਵੈਸੇ ਤਾਂ ਨੌਜਵਾਨ ਵੀ ਜਿਹੜੇ ਹੈਗੇ ਆ, ਉਹ ਕੰਮ ਕਰ ਰਹੇ ਨੇ, ਹਰ ਵਰਗ ਜਿਹੜਾ ਉਹ ਕੰਮ ਕਰ ਰਿਹਾ ਹੈਗਾ ਆ। ਔਰ ਇਹ ਨਰੇਗਾ ਦੀ ਲੇਬਰ ਲੱਗ ਰਹੀ, ਇਹ ਨਰੇਗਾ ਦੀ ਆ ਜੀ। ਔਰ ਅਸੀਂ ਕੋਸ਼ਿਸ਼ ਕਰਾਂਗੇ, ਹੁਣ ਚੱਲਦੇ ਹਾਂ ਅਸੀਂ ਬੰਨ੍ਹ ਦੇ ਉੱਪਰ, ਜਿੱਥੇ ਜਾ ਕੇ ਅਸੀਂ ਡਿਪਟੀ ਕਮਿਸ਼ਨਰ ਸਾਹਿਬ, ਐਸਐਸਪੀ ਸਾਹਿਬ ਔਰ ਡੀਐਸਪੀ ਸਾਹਿਬ ਨਾਲ ਵੀ ਅਸੀਂ ਗੱਲਬਾਤ ਕਰਾਂਗੇ ਕਿ ਮੌਕੇ ਦੇ ਉੱਪਰ ਉਹ ਕੀ ਕਹਿਣਾ ਚਾਹੁੰਦੇ ਆ ਕਿ ਇਸ ਵਕਤ ਬੰਨ੍ਹ ਦੀ ਸਥਿਤੀ ਕੀ ਹੈਗੀ ਹੈ। ਚੈਨਲ ਨੂੰ ਕਰੋ ਸਬਸਕ੍ਰਾਈਬ ਤਾਂ ਜੋ ਪਹੁੰਚੇ ਹਰ ਰਿਪੋਰਟ ਤੁਹਾਡੇ ਤੱਕ। ਇਸ ਵਕਤ Nawanshahr Doaba YouTube channel ਜਿਹੜਾ ਆ ਕਿ ਤਾਜ਼ਾ ਹਾਲਾਤ ਤੁਹਾਨੂੰ ਦੱਸਣ ਦੇ ਲਈ ਬੁਰਜ ਟਹਿਲ ਦਾਸ ਜਿਹੜਾ ਪਿੰਡ ਹੈਗਾ, ਉੱਥੇ ਅਸੀਂ ਪਹੁੰਚ ਚੁੱਕੇ ਹੈਗੇ ਆ। ਜੋ ਵੀ ਇੱਥੇ ਅੱਗੇ ਜਾ ਕੇ ਅਸੀਂ ਦੇਖਦੇ ਹੈਗੇ ਆ ਕਿ ਇੱਥੇ ਦੇ ਜਿਹੜੇ ਹਾਲਾਤ ਹੈਗੇ ਆ ਉਹ ਕਿਸ ਤਰ੍ਹਾਂ ਦੇ ਨੇ। ਇੱਥੇ ਪਾਰਕਿੰਗ ਵੀ ਇੱਕ ਵੱਖਰੇ ਤੌਰ ਤੇ ਬਣਾਈ ਹੋਈ ਆ ਔਰ ਪੂਰਾ ਜਿਹੜਾ ਵੇਰਵਾ ਆ ਉਹ ਤੁਹਾਨੂੰ ਅਸੀਂ ਅੱਗੇ ਜਾ ਕੇ ਦੱਸਦੇ ਦੇਖ ਸਕਦੇ ਆ। ਜਿਹੜੀ ਇਹ ਬੰਨ੍ਹ ਨੂੰ ਢਾਹ ਲੱਗੀ ਹੈਗੀ ਆ, ਨੌਜਵਾਨ ਜਿਹੜੇ ਹੈਗੇ ਆ ਆਪਣੇ ਰੇਤਾ ਜਿਹੜਾ ਹੈਗਾ ਆ ਜਾਂ ਜੋ ਵੀ ਮਤਲਬ ਹੋ ਸਕਦਾ ਆ, ਇਹ ਨੌਜਵਾਨ ਜਿਹੜਾ ਆਪਣਾ ਕੰਮ ਕਰ ਰਹੇ ਆ। Nawanshahr Doaba YouTube channel ਇਸ ਵੇਲੇ ਬੰਨ੍ਹ ਦੇ ਉੱਪਰ ਖੜਾ ਹੋਇਆ ਔਰ ਦਰਖਤ ਜਿਹੜੇ ਆ ਉਹਨਾਂ ਨੂੰ ਕੱਟਿਆ ਗਿਆ ਹੈਗਾ ਆ ਕਿਉਂਕਿ ਇਹ ਕੋਈ ਰੁਕਾਵਟ ਨਾ ਆਵੇ। ਔਰ ਆ ਤੁਸੀਂ ਦੇਖ ਸਕਦੇ ਆ ਜਿਹੜਾ ਪਾਣੀ ਹੈਗਾ ਆ, ਇਹ ਤਕਰੀਬਨ ਤਕਰੀਬਨ ਤੁਸੀਂ ਦੇਖ ਸਕਦੇ ਆ, ਆ ਖੇਤ ਹੈਗੇ ਆ, ਇਹਨਾਂ ਦੇ ਵਿੱਚ ਜਿਹੜਾ ਇਹ ਵੜ ਚੁੱਕਾ ਹੈਗਾ ਆ। ਔਰ ਬੰਨ੍ਹ ਜਿਹੜਾ ਹੈਗਾ ਇਹ ਜਿਹਨੂੰ ਕਹਿੰਦੇ ਹੈਗੇ ਆ ਕਿ ਥੈਲੇ ਜਿਹੜੇ ਆ ਇੱਥੇ ਸੁੱਟੇ ਜਾ ਰਹੇ ਹੈਗੇ ਆ, ਕਿਉਂਕਿ ਪਾਣੀ ਦਾ ਵਹਾਅ ਜਿਹੜਾ ਆ ਉਹ ਕਾਫੀ ਜਿਹੜਾ ਨਜ਼ਦੀਕ ਆ ਚੁੱਕਾ ਆ। ਮੌਕੇ ਤੇ ਜਿਹੜੇ ਲੰਗਰ ਹੈਗੇ ਆ ਉਹ ਵੀ ਜਿਹੜੇ ਆ ਥਾਂ ਥਾਂ ਤੇ ਚੱਲ ਰਹੇ ਨੇ, ਕਿਉਂਕਿ ਲੋਕ ਤਕਰੀਬਨ ਦਿਨ ਰਾਤ ਇੱਥੇ ਹੀ ਰਹਿੰਦੇ ਨੇ।
ਲੰਗਰ ਲੱਗੇ ਹੋਏ ਨੇ, ਤੁਸੀਂ ਦੇਖ ਪਾ ਰਹੇ ਹੋ। ਤੁਸੀਂ ਦੇਖ ਸਕਦੇ ਆ ਕਿ ਪਾਣੀ ਦਾ ਜਿਹੜਾ ਵਹਾਅ ਹੈਗਾ ਕਿ ਉਹ ਕਾਫੀ ਜਿਹੜਾ ਤੇਜ਼ ਹੈਗਾ ਆ, ਪਰ ਇਧਰੋਂ ਜਿਹੜਾ ਹੈਗਾ ਤੇਜ਼ੀ ਇਹਨਾਂ ਨੇ ਆਪਣੇ ਕੰਮ ਦੇ ਵਿੱਚ ਵੀ ਫੜੀ ਹੋਈ ਹੈਗੀ ਆ। ਉਧਰ ਤੁਸੀਂ ਦੇਖ ਸਕਦੇ ਆ ਕਿ ਪਾਣੀ ਦਾ ਵਹਾਅ ਕਿੰਨਾ ਜ਼ਿਆਦਾ ਤੇਜ਼ ਹੈਗਾ, ਪਰ ਇੱਧਰ ਵੀ ਆ ਦੇਖੋ ਜਾਲ ਬੰਨੇ ਜਾ ਰਹੇ ਨੇ। ਇਹ ਇੱਕ ਵਧੀਆ ਤਕਨੀਕ ਹੈਗੀ ਆ। ਔਰ ਤੁਸੀਂ Nawanshahr Doaba YouTube channel ਤੇ ਦੇਖ ਪਾ ਰਹੇ ਹੋ, ਹਰ ਵਰਗ ਜਿਹੜਾ ਆ, ਆਲੇ ਦੁਆਲੇ ਦੇ ਪਿੰਡਾਂ ਦੇ ਲੋਕ ਜਾਂ ਜਿਹਦੇ ਕੋਲੋਂ ਜੋ ਜੋ ਵੀ ਇੱਥੇ ਕੰਮ ਹੋ ਸਕਦਾ ਉਹ ਕਰ ਰਹੇ ਨੇ। ਲੇਕਿਨ ਪਾਣੀ ਦਾ ਜਿਹੜਾ ਵਹਾਅ ਹੈਗਾ ਆ ਉਹ ਕਾਫੀ ਤੇਜ਼ ਹੈਗਾ, ਫਸਲਾਂ ਨੂੰ ਵੀ ਜਿਹੜਾ ਉਹ ਨੁਕਸਾਨ ਜਿਹੜਾ ਆ ਉਹ ਪੁੱਜਾ ਹੈਗਾ ਆ। ਔਰ ਗਰਾਊਂਡ ਜ਼ੀਰੋ ਤੋਂ ਤੁਹਾਨੂੰ ਜਿਹੜੀ ਹੈਗੀ ਆ ਇਹ ਪੂਰੀ ਰਿਪੋਰਟ ਦਿੱਤੀ ਜਾ ਰਹੀ ਹੈਗੀ ਆ। ਆਹ ਦੇਖੋ ਜਾਲ ਬੰਨਿਆ ਹੋਇਆ ਆ ਔਰ ਇਸ ਤਰ੍ਹਾਂ ਜਾਲ ਬੰਨ ਬੰਨ ਕੇ ਜਿਹੜਾ ਆ ਇਹਦੇ ਵਿੱਚ ਬੋਰੀਆਂ ਰੇਤੇ ਦੀਆਂ ਪਾਈਆਂ ਜਾ ਰਹੀਆਂ, ਮਿੱਟੀ ਦੀਆਂ ਪਾ ਰਹੀਆਂ, ਪਰ ਉਧਰ ਜਿਹੜਾ ਹੈਗਾ ਪਾਣੀ ਦਾ ਵਹਾਅ ਕਾਫੀ ਤੇਜ਼ ਹੈਗਾ ਆ। ਔਰ ਤੁਸੀਂ ਦੇਖ ਪਾ ਰਹੇ ਹੋ ਹਰ ਵਰਗ ਜਿਹੜਾ ਆ ਇਸ ਮੌਕੇ ਤੇ ਆਪਣਾ ਜਿਹੜਾ ਉਹ ਕੰਮ ਜਿਹੜਾ ਬਖੂਬੀ ਜਿਹੜਾ ਨਿਭਾ ਰਹੇ ਨੇ। ਔਰ ਤੁਸੀਂ ਦੇਖ ਪਾ ਰਹੇ ਹੋ ਇਸ ਵਕਤ ਬੁਰਜ ਟਹਿਲ ਦਾਸ ਜਿਹੜਾ ਆ, ਇੱਥੇ ਅਸੀਂ ਜਿਹੜਾ ਇੱਥੇ ਦੀ ਕਵਰੇਜ ਤੁਹਾਨੂੰ ਦਿਖਾ ਰਹੇ ਹਾਂ। ਜਿਹੜਾ ਨੁਕਸਾਨ ਹੈਗਾ ਇਸ ਏਰੀਏ ਦੇ ਵਿੱਚ ਤੁਸੀਂ ਦੇਖ ਪਾ ਰਹੇ ਆ ਕਾਫੀ ਹੋ ਗਿਆ ਹੈਗਾ। ਕੁਝ ਤੇ ਫਸਲਾਂ ਜਿਹੜੀਆਂ ਪੂਰੀ ਤਰ੍ਹਾਂ ਨਸ਼ਟ ਹੋ ਚੁੱਕੀਆਂ ਨੇ। ਔਰ ਇਸ ਵਕਤ ਅਸੀਂ ਗਰਾਊਂਡ ਜ਼ੀਰੋ ਤੋਂ ਤੁਹਾਨੂੰ ਇਹ ਰਿਪੋਰਟ ਦੇ ਰਹੇ ਹਾਂ। ਤੁਸੀਂ ਪਾਣੀ ਦਾ ਵਹਾਅ ਦੇਖ ਸਕਦੇ ਆ। ਮੈਂ ਤਕਰੀਬਨ ਤਕਰੀਬਨ ਇਹ ਪਾਣੀ ਦੇ ਵਹਾਅ ਤੋਂ ਅੱਧਾ ਕੁ ਜਾਂ 1 ਫੁੱਟ ਜਿਹੜਾ ਆ ਤਕਰੀਬਨ ਦੂਰੀ ਤੇ ਆ। ਔਰ ਤੁਸੀਂ ਦੇਖ ਪਾ ਰਹੇ ਆ ਪਾਣੀ ਦਾ ਵਹਾਅ ਬਹੁਤ ਜ਼ਿਆਦਾ ਜਿਹੜਾ ਤੇਜ਼ ਹੈਗਾ। ਕਹਿਣ ਦਾ ਮਤਲਬ ਹੈ ਸਥਿਤੀ ਜਿਹੜੀ ਆ ਇਹ ਤੇ ਨਾਜ਼ੁਕ ਬਣੀ ਹੋਈ ਹੈਗੀ ਆ। ਕਾਫੀ ਤੇਜ਼ੀ ਨਾਲ ਚੱਲ ਰਿਹਾ ਆ ਤੇ ਔਰ ਪ੍ਰਸ਼ਾਸਨ ਵੀ ਇਸ ਮੌਕੇ ਦੇ ਉੱਪਰ ਜਿਹੜਾ ਆ ਉਹ ਵੀ ਆਪਣੀ ਜਿਹੜੇ ਆ ਯੋਗਦਾਨ ਜਿਹੜਾ ਪਾ ਰਹੇ ਨੇ, ਉਹ ਵੀ ਜਿਹੜਾ ਆ ਆਪਣੇ ਕੰਮ ਜਿਹੜਾ ਆ ਜਿੱਥੋਂ ਤੱਕ ਹੋ ਰਿਹਾ ਉਹ ਕਰ ਰਹੇ। ਇਸ ਮੌਕੇ ਦੇ ਉੱਪਰ ਜਿਹੜਾ ਪ੍ਰਸ਼ਾਸਨਿਕ ਅਧਿਕਾਰੀ ਵੀ ਮੌਜੂਦ ਨੇ ਔਰ ਇਹਨਾਂ ਨਾਲ ਗੱਲਬਾਤ ਕਰਦੇ ਆ। ਜੈ ਹਿੰਦ ਜਨਾਬ।
ਜੈ ਹਿੰਦ ਜੀ, ਜੈ ਹਿੰਦ।
ਇੱਥੇ ਦੀ ਕੀ ਸਥਿਤੀ ਹੈ ਇਸ ਟਾਈਮ?
ਸਥਿਤੀ ਬਿਲਕੁਲ ਅੰਡਰ ਕੰਟਰੋਲ ਹੈਗਾ। ਪਾਣੀ ਦਾ ਵਹਾਅ ਜਿਹੜਾ ਕੰਟਰੋਲ ਦੇ ਨਾਲ ਵਹਿ ਰਿਹਾ, ਲੇਕਿਨ ਕਿਉਂਕਿ ਇਸ ਬੰਨ ਦੇ ਨਾਲ ਨਾਲ ਪਾਣੀ ਦਾ ਵਹਾਅ ਹੋ ਗਿਆ, ਇਸ ਕਰਕੇ ਬੰਨ ਨੂੰ ਨੁਕਸਾਨ ਪੁੱਜਿਆ, ਲੇਕਿਨ ਸੇਫਟੀ ਹੈ, ਪਾਣੀ ਜਿਹੜਾ ਇਲਾਕੇ ਵੱਲ ਜਾਂ ਅਗਲੀ ਫਸਲ ਵੱਲ ਨਹੀਂ ਆ ਰਿਹਾ। ਔਰ ਮਾਨਯੋਗ ਐਸਐਸਪੀ ਸਾਹਿਬ ਵੱਲੋਂ ਇੱਥੇ 200 ਦੇ ਕਰੀਬ ਮੁਲਾਜ਼ਮਾਂ ਦਾ ਪੁਲਿਸ ਦੇ ਟ੍ਰੇਨਿੰਗ ਸੈਂਟਰ ਤੋਂ ਅਰੇਂਜ ਕੀਤਾ ਗਿਆ। ਸੋ ਉਹ ਜਿੱਥੇ ਲੋਕ ਲੱਗੇ ਹੋਏ ਸੀ, ਪਹਿਲਾਂ ਬਹੁਤ ਸਾਰਾ ਕੰਮ ਕਰ ਰਹੇ ਸੀ, ਉਹਦੇ ਨਾਲ ਨਾਲ ਇਹ ਮੁਲਾਜ਼ਮ ਵੀ ਜਿਹੜੇ ਹੈਗੇ ਗਰੁੱਪਾਂ ਦੇ ਵਿੱਚ ਵੰਡ ਕੇ 25-25 ਦੇ ਵਿੱਚ ਚਾਰ ਪੰਜ ਜਗ੍ਹਾ ਤੋਂ ਜਿਹੜਾ ਕੰਮ ਚੱਲ ਰਿਹਾ। ਸੋ ਬੜਾ ਸਮੂਥ ਹੁਣ ਕੰਮ ਚੱਲ ਰਿਹਾ, ਟੈਕਨੀਕਲ ਟੀਮਸ ਲੱਗੀਆਂ ਹੋਈਆਂ, ਉਹਨਾਂ ਦੀਆਂ ਹਦਾਇਤਾਂ ਤੇ ਕੰਮ ਕਰ ਰਹੇ ਹਾਂ। ਸੋ ਇਹ ਜਿਹੜਾ ਹੈਗਾ ਆਸ ਕਰਦੇ ਹਾਂ ਕਿ ਅਸੀਂ ਇਹ ਜਿਹੜਾ ਬੰਨ ਹੈਗਾ ਦੁਬਾਰਾ ਇਹਨੂੰ ਰੀਬਿਲਡ ਕਰ ਦਾਂਗੇ।
ਲੋਕਾਂ ਦੇ ਵਿੱਚ ਇੱਕ ਪੈਨਿਕ ਮਤਲਬ ਇੱਕ ਕ੍ਰੀਏਟ ਹੋ ਰਿਹਾ ਆ, ਜਿੱਦਾਂ ਕਈ ਖਬਰਾਂ ਲਾ ਦਿੰਦੇ ਆ ਕਿ ਇਹ ਆਲੇ ਦੁਆਲੇ ਦੇ ਪਿੰਡਾਂ ਵਿੱਚ ਪਾਣੀ ਆਉਣ ਦਾ ਤਾਂ ਨਹੀਂ ਕੋਈ ਇਹੋ ਜਿਹਾ ਲੱਗ ਰਿਹਾ?
ਨਹੀਂ, ਇਸ ਤਰ੍ਹਾਂ ਦਾ ਹਜੇ ਕੋਈ ਦੂਜਾ ਨਹੀਂ ਹੈ। ਹਾਂ, ਕੋਈ ਗੈਰ ਕੁਦਰਤੀ ਜਿਹੜੀ ਚੀਜ਼ ਹੁੰਦੀ ਹੈ, ਉਹਦਾ ਤਾਂ ਰੱਬ ਦੇ ਹੱਥ 'ਚ ਹੁੰਦਾ ਕਿ ਪਾਣੀ ਪਿੱਛੋਂ ਜ਼ਿਆਦਾ ਆ ਜਾਏ ਜਾਂ ਬਾਰਿਸ਼ ਹੋ ਜਾਏ। ਉਸ ਤਰ੍ਹਾਂ ਦੇ ਹਾਲਾਤਾਂ 'ਚ ਤਾਂ ਹਾਲਾਤ ਥੋੜਾ ਬਹੁਤ ਗੜਬੜ ਹੋਣ ਦੀ ਸੰਭਾਵਨਾ ਹੋ ਸਕਦੀ ਹੈ, ਅਦਰਵਾਈਜ਼ ਜਿਹੜਾ ਅੰਡਰ ਕੰਟਰੋਲ ਹੈ।
ਤੇ ਆਮ ਲੋਕਾਂ ਨੂੰ ਕੀ ਅਪੀਲ ਕਰੋਗੇ?
ਇਹੀ ਹੈ, ਪੈਨਿਕ ਹੋਣ ਦੀ ਜ਼ਰੂਰਤ ਨਹੀਂ ਹੈ। ਯਥਾ ਸੰਭਵ ਜੋ ਸਹਾਇਤਾ ਕਰ ਸਕਦੇ ਹੋ ਕੈਰੀ ਔਨ ਰੱਖਣ ਔਰ ਬਿਲਕੁਲ ਪੈਨਿਕ ਹੋ ਕੇ ਅਫਵਾਹਾਂ ਦੇ ਮਗਰ ਲੱਗਣ ਦੀ ਜ਼ਰੂਰਤ ਨਹੀਂ ਹੈ। ਅਥੈਂਟੀਕੇਟ ਜਿਹੜੀਆਂ ਖਬਰਾਂ ਸੁਣੋ, ਅਗਰ ਕੋਈ ਗੱਲ ਨਹੀਂ ਪਤਾ ਲੱਗਦੀ ਤਾਂ ਜਿਹੜੇ ਆਫੀਸਰ ਇੱਥੇ ਹੈਗੇ ਆ ਉਹਨਾਂ ਨਾਲ ਕੰਟੈਕਟ ਕਰੋ।
ਠੀਕ ਹੈ ਜੀ। ਔਰ ਤੁਸੀਂ ਦੇਖ ਸਕਦੇ ਹੋ ਇਸ ਵਕਤ ਪ੍ਰਸ਼ਾਸਨ ਦੇ ਅਧਿਕਾਰੀ ਜਿਹੜੇ ਆ ਉਹ ਮੌਕੇ ਤੇ ਮੌਜੂਦ ਨੇ ਔਰ ਕੰਮ ਜਿਹੜਾ ਆ ਉਹਨਾਂ ਦੀ ਦੇਖ ਰੇਖ ਹੇਠਾਂ ਵੀ ਹੋ ਰਿਹਾ। ਤੁਸੀਂ ਦੇਖ ਸਕਦੇ ਆ ਜਿਹੜਾ ਜਾਲ ਬਣਾਉਣ ਦਾ ਕੰਮ ਹੈਗਾ ਉਹ ਵੀ ਜਿਹੜਾ ਹੈ ਇਸ ਮੌਕੇ ਦੇ ਉੱਪਰ ਜਿਹੜਾ ਕੀਤਾ ਜਾ ਰਿਹਾ। आपका नाम क्या है?
सर, राजवीर है जी।
आप कहाँ से आए हैं?
सहारनपुर से हैं जी।
यहाँ पर क्या काम मेन है आप कर रहे हैं?
यहाँ पे जाले बना रहे हैं सर।
हैं?
जाले।
जाले बना रहे हैं। ये आपको कब आए हैं आप?
हम कल है ना, जाना तो था हमें है ना वहाँ जम्मू, फिर है ना इमरजेंसी में यहाँ आना पड़ा है।
इमरजेंसी में आप यहाँ पर आए हैं जाल बनाने के लिए?
हाँ जी, हाँ जी।
ਜਾਣਦੇ ਹਾਂ ਇੱਥੇ ਦੇ ਹਾਲਾਤਾਂ ਬਾਰੇ ਹੋਰ ਵੀ ਗੱਲਬਾਤ। ਹਾਂਜੀ ਸਰ ਜੀ, ਸਤਿ ਸ਼੍ਰੀ ਅਕਾਲ। ਇੱਥੇ ਦੇ ਹਾਲਾਤਾਂ ਬਾਰੇ ਦੱਸੋ ਕਿਸ ਤਰ੍ਹਾਂ ਦੇ ਨੇ?
ਸਤਿ ਸ਼੍ਰੀ ਅਕਾਲ ਜੀ। ਅਸੀਂ ਇੱਥੇ ਬੁਰਜ ਟਹਿਲ ਦਾਸ Nawanshahr ਵਿਖੇ ਖੜੇ ਹਾਂ। ਇੱਥੇ ਕੱਲ ਰਾਤੀ ਦੋ ਜਗ੍ਹਾ ਤੇ ਬੰਨ ਨੂੰ ਢਾਹ ਲੱਗੀ ਸੀਗੀ, ਬਟ ਕੋਈ ਪੈਨਿਕ ਵਾਲੀ ਕੋਈ ਗੱਲ ਨਹੀਂ ਹੈਗੀ। ਐਕਚੁਅਲੀ ਜਿਹੜਾ ਪਾਣੀ ਦਾ ਲੈਵਲ ਹੈਗਾ ਉਹ ਨਾਲ ਜਿਹੜੇ ਗਰਾਊਂਡਸ ਹੈਗੇ ਆ ਉਹਨਾਂ ਤੋਂ ਨੀਵਾਂ ਹੈਗਾ, ਇਸ ਕਰਕੇ ਹਜੇ ਸਥਿਤੀ ਕੰਟਰੋਲ ਦੇ ਵਿੱਚ ਹੈਗੀ ਹੈ। ਤੇ ਸਿਵਲ ਤੁਸੀਂ ਦੇਖ ਰਹੇ ਹੋ, ਸਿਵਲ ਪ੍ਰਸ਼ਾਸਨ ਵੀ ਕਾਫੀ ਦੇਰ ਤੋਂ ਲੱਗਿਆ ਹੋਇਆ ਤੇ ਨਾਲ ਸਾਡੀ ਪੰਜਾਬ ਪੁਲਿਸ ਵੀ ਲੱਗੀ ਹੋਈ ਹੈ। ਅੱਜ ਵੀ ਪੰਜਾਬ ਪੁਲਿਸ ਦੇ ਵਿੱਚੋਂ 400 ਜਵਾਨ ਜਿਹੜੇ ਇੱਥੇ Nawanshahr ਵਿਖੇ ਆਏ ਹੈ, ਜਿਹਦੇ ਵਿੱਚੋਂ 200 ਜਵਾਨ ਜਿਹੜੇ ਮੌਕੇ ਦੇ ਉੱਤੇ ਕੰਮ ਕਰ ਰਹੇ ਤੇ ਬਾਕੀ ਜਿਹੜੇ ਹੈਗੇ ਈਵਨਿੰਗ ਸ਼ਿਫਟ ਦੇ ਵਿੱਚ ਆਉਣਗੇ। ਮੈਂ ਤੁਹਾਡੇ ਮਾਧਿਅਮ ਰਾਹੀਂ ਸਾਰੇ ਹੀ Nawanshahr ਨਿਵਾਸੀਆਂ ਨੂੰ ਕਹਿਣਾ ਚਾਹੁੰਦਾ ਕਿ ਕੋਈ ਪੈਨਿਕ ਕਰਨ ਵਾਲੀ ਗੱਲ ਨਹੀਂ, ਅਫਵਾਹਾਂ ਤੇ ਬਿਲਕੁਲ ਵਿਸ਼ਵਾਸ ਨਾ ਕਰੋ। ਅਸੀਂ ਮੌਕੇ ਦੇ ਉੱਤੇ ਹੀ ਹੈਗੇ ਹਾਂ ਤੇ ਬਿਲਕੁਲ ਜਿਹੜਾ ਹੈਗਾ ਸਥਿਤੀ ਕੰਟਰੋਲ ਦੇ ਵਿੱਚ ਹੈ ਤੇ ਅਸੀਂ ਜਿਹੜਾ ਬੰਨ ਨੂੰ ਬਚਾਉਣ ਦੇ ਲਈ ਪੂਰੀ ਤਰ੍ਹਾਂ ਜਿਹੜਾ ਹੈਗਾ ਸਿਵਲ ਪ੍ਰਸ਼ਾਸਨ ਤੇ ਪੁਲਿਸ ਪ੍ਰਸ਼ਾਸਨ ਲੱਗਿਆ ਹੋਇਆ। ਸਾਨੂੰ ਪੂਰੀ ਉਮੀਦ ਹੈ ਕਿ ਅਸੀਂ ਇਸ ਬੰਨ ਨੂੰ ਬਚਾ ਲਾਂਗੇ।
ਆਮ ਲੋਕਾਂ ਨੂੰ ਕੀ ਅਪੀਲ ਕਰੋਗੇ ਕਿ ਇੱਥੇ ਬੰਨ ਦੇ ਲਈ ਜਿਹੜੇ ਲੋਕ ਨੌਜਵਾਨ ਨੇ ਜਾਂ ਹੋਰ ਨੇ, ਉਹਨਾਂ ਨੂੰ, ਸੇਵਾਦਾਰ ਨੇ, ਉਹਨਾਂ ਨੂੰ ਕੀ ਕਹੋਗੇ?
ਹਾਂ ਬਿਲਕੁਲ ਜੀ, ਮੈਂ ਆਮ ਲੋਕਾਂ ਨੂੰ ਕਹਿਣਾ ਚਾਹੁੰਦਾ ਹੈਗਾ ਕਿ ਜੀ ਕੋਈ ਵੀ ਜਿਹੜਾ ਅਫਵਾਹਾਂ ਫੈਲ ਰਹੀਆਂ ਉਹਨਾਂ ਤੇ ਵਿਸ਼ਵਾਸ ਨਾ ਕਰੋ। ਸਾਡੇ ਅਫੀਸ਼ੀਅਲ ਚੈਨਲ ਹੈਗੇ ਨੇ, ਉਹਨਾਂ ਥਰੂ ਜੋ ਇਨਫੋਰਮੇਸ਼ਨ ਆ ਰਹੀ ਹੈ ਉਹਨਾਂ ਦੇ ਉੱਤੇ ਵਿਸ਼ਵਾਸ ਕੀਤਾ ਜਾਵੇ। ਬਾਕੀ ਜੋ ਹੜ੍ਹ ਦੇ ਹਾਲਾਤ ਹੈਗੇ ਆ, ਜੋ ਇੱਥੇ ਸਾਨੂੰ ਚਾਹੀਦਾ ਉਹ ਤੁਹਾਨੂੰ ਡੀਸੀ ਸਾਹਿਬ ਦੱਸਣਗੇ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਰ ਜੀ। ਹਾਂਜੀ, ਇੱਥੇ ਦੇ ਹਾਲਾਤਾਂ ਬਾਰੇ ਕੀ ਕਹਿਣਾ ਚਾਹੋਗੇ?
ਬੁਰਜ ਟਹਿਲ ਦਾਸ ਅਸੀਂ ਇਸ ਵੇਲੇ ਹੈਗੇ ਹਾਂ ਜੀ। ਇੱਥੇ ਜਿਹੜਾ ਬੰਨ ਹੈਗਾ ਉਹ ਦੋ ਤਿੰਨ ਥਾਵਾਂ ਤੋਂ ਜਿਹੜਾ ਹੈਗਾ ਉਹ ਖੁਰ ਗਿਆ ਸੀਗਾ ਪਾਣੀ ਦੀ ਮਾਰ ਨਾਲ।
ਜੀ।
ਤੇ ਪਾਣੀ ਜਿਹੜਾ ਹੈਗਾ ਉਹ ਨਾਲ ਦੀ ਜਿਹੜੀ ਖੇਤੀਬਾੜੀ ਜਿਹੜੀ ਵਾਲੀ ਜ਼ਮੀਨ ਹੈਗੀ ਹੈ, ਉਹਦੇ ਨਾਲ ਪਾਣੀ ਜਿਹੜਾ ਹੈਗਾ ਉਹਦਾ ਸੰਪਰਕ ਇੱਥੇ ਹੋਇਆ ਸੀਗਾ।
ਲੇਕਿਨ ਜਿਵੇਂ ਤੁਸੀਂ ਦੇਖ ਸਕਦੇ ਹੋ ਕਿ ਪਾਣੀ ਦਾ ਲੈਵਲ ਜਿਹੜਾ ਹੈਗਾ ਉਹ ਨੀਵਾਂ ਹੈਗਾ ਤੇ ਜਿਹੜੀ ਹੇਠ ਪਿਛਲੇ ਪਾਸੇ ਜ਼ਮੀਨ ਹੈਗੀ ਹੈ ਬੰਨ੍ਹ ਦੇ ਨਾਲ, ਉਹਦਾ ਜਿਹੜਾ ਲੈਵਲ ਹੈਗਾ ਉਹ ਉੱਚਾ ਹੈਗਾ, ਕਿਤੇ ਕਿਤੇ ਉਹਦੇ ਬਰਾਬਰ ਹੈਗਾ। ਸੋ ਇਸ ਕਰਕੇ ਕਿਸੇ ਤਰੀਕੇ ਦੀ ਵੀ ਕੋਈ ਘਬਰਾਉਣ ਦੀ ਲੋੜ ਨਹੀਂ ਹੈਗੀ। ਜਿੱਥੇ ਜਿੱਥੋਂ ਤੋਂ ਵੀ ਬੰਨ੍ਹ ਖਤਮ ਹੋਇਆ ਹੈਗਾ, ਉੱਥੇ ਉੱਥੇ ਅਸੀਂ ਜਿਹੜੇ ਆਪਣੇ ਪ੍ਰੋਟੈਕਸ਼ਨ ਵਰਕਸ ਨੇ ਉਹ ਅਸੀਂ ਕਰ ਰਹੇ ਹੈਗੇ ਹਾਂ ਤੇ ਕਾਫੀ ਸਾਰਾ ਜਿਹੜਾ ਪ੍ਰੋਟੈਕਸ਼ਨ ਵਰਕਸ ਉਹ ਹੋਇਆ ਵੀ ਹੈਗਾ। ਇੱਕ ਮੇਰੀ ਹੋਰ ਅਪੀਲ ਹੈਗੀ ਹੈ, ਇਹ ਜਿਹੜੀ ਲੋਕੇਸ਼ਨ ਹੈਗੀ ਹੈ ਬੜੀ ਡਾਇਨਾਮਿਕ ਜਿਹੀ ਲੋਕੇਸ਼ਨ ਹੈ। ਤੁਸੀਂ ਦੇਖਿਆ ਹੋਏਗਾ ਤਕਰੀਬਨ ਅੱਧਾ ਪੌਣਾ ਕਿਲੋਮੀਟਰ ਜਿਹੜਾ ਹੈਗੀ ਹੈ ਲੰਬਾਈ ਦੇ ਵਿੱਚ ਇਹ ਸਾਰਾ ਆਪਰੇਸ਼ਨ ਚੱਲ ਰਿਹਾ ਹੈਗਾ। ਸੋ ਇਸ ਦੌਰਾਨ ਜੇ ਕੰਮ ਕਰਦੇ ਕਰਦੇ ਕਿਤੇ ਕਿਤੇ ਥੋੜ੍ਹਾ ਥੋੜ੍ਹਾ ਜੇ ਢਹਿ ਲੱਗ ਵੀ ਰਹੀ ਹੈਗੀ ਹੈ, ਉਹਦੇ ਤੋਂ ਆਪਾਂ ਨੂੰ ਬਿਲਕੁਲ ਵੀ ਘਬਰਾਉਣ ਦੀ ਲੋੜ ਨਹੀਂ। ਅਕਸਰ ਮੈਂ ਦੇਖਿਆ ਕਿ ਸ਼ਾਮ ਵੇਲੇ, ਰਾਤ ਵੇਲੇ ਕਿਸੇ ਇੱਕ ਪੋਰਸ਼ਨ ਦੀ ਵੀਡੀਓ ਜੇ ਬਣਾ ਕੇ ਲੋਕੀ ਕਾਫੀ ਪੈਨਿਕ ਕ੍ਰੀਏਟ ਕਰ ਦਿੰਦੇ ਨੇ। ਕੋਈ ਵੀ ਜੇ ਘਬਰਾਉਣ ਵਾਲੀ ਗੱਲ ਹੋਏਗੀ, ਸਾਡੇ ਆਫੀਸ਼ੀਅਲ
ਉਹਨਾਂ ਲੋਕਾਂ ਨੂੰ ਕੀ ਕਹਿਣਾ ਚਾਹੋਗੇ ਜਿਹੜੇ ਕਿ ਇਸ ਤਰ੍ਹਾਂ ਦੀਆਂ ਵੀਡੀਓ ਪਾ ਦਿੰਦੇ ਆ ਕਿ ਆਲੇ ਦੁਆਲੇ ਦੇ ਪਿੰਡਾਂ 'ਚ ਪਾਣੀ ਆ ਰਿਹਾ, ਉਹ ਆ ਰਿਹਾ? ਉਹਨਾਂ
ਇਸ ਵੇਲੇ ਬੇਨਤੀ ਕਰ ਸਕਦੇ ਹਾਂ ਕਿ ਇਸ ਤਰੀਕੇ ਦੀ ਕੋਈ ਅਫਵਾਹ ਨਾ ਫੈਲਾਈ ਜਾਵੇ। ਪਾਣੀ ਦਾ ਨੁਕਸਾਨ ਸ਼ਾਇਦ ਇੰਨਾ ਨਾ ਹੋਵੇ ਜਿੰਨਾ ਉਹਨਾਂ ਦੇ ਫੈਲਾਏ ਹੋਏ ਪੈਨਿਕ ਦਾ ਨੁਕਸਾਨ।
ਪੈਨਿਕ ਦਾ ਕਰਨਾ।
ਠੀਕ ਹੈ ਜੀ। ਸੋ ਆਪਾਂ ਸਾਡੀ ਪ੍ਰੋਪਰ ਸਾਰੀਆਂ ਟੀਮਾਂ ਇੱਥੇ ਰਾਤ ਵੇਲੇ ਵੀ ਮੌਜੂਦ ਹੁੰਦੀਆਂ ਨੇ, ਦਿਨ ਵੇਲੇ ਵੀ ਮੌਜੂਦ ਹੁੰਦੀਆਂ ਨੇ। ਜਦੋਂ ਵੀ ਕੋਈ ਇੱਥੇ ਜੇ ਖੁਦਾ ਨਾ ਖਾਸਤਾ ਕੋਈ ਐਮਰਜੈਂਸੀ ਸਿਚੁਏਸ਼ਨ ਦੀ ਕੋਈ ਅਸਾਰ ਹੋਏ, ਅਸੀਂ ਲੋਕਲ ਪਿੰਡ ਵਾਲਿਆਂ ਦੇ ਨਾਲ, ਸਰਪੰਚਾਂ ਦੇ ਨਾਲ, ਗੁਰਦੁਆਰਾ ਦੇ ਵਿੱਚ ਅਨਾਉਂਸਮੈਂਟ ਸਿਸਟਮ ਰਾਹੀਂ ਆਪਾਂ ਉਹਨਾਂ ਦੇ ਨਾਲ ਇਨ ਟੱਚ ਰਹਾਂਗੇ। ਆਪਾਂ ਪਹਿਲਾਂ ਵੀ ਐਡਵਾਂਸ ਦੇ ਵਿੱਚ ਚੀਜ਼ਾਂ ਉਹਨਾਂ ਨੂੰ ਦੱਸੀ ਜਾ ਰਹੇ ਹੈਗੇ ਹਾਂ। ਕੋਈ ਵੀ ਜੇ ਖਤਰੇ ਵਾਲੀ ਗੱਲ ਹੁੰਦੀ, ਆਪਾਂ ਲੋਕਾਂ ਨੂੰ ਇੱਥੋਂ ਜਿਹੜਾ ਹੈਗਾ ਪਹਿਲਾਂ ਹੀ ਇਹਤਿਆਤਨ ਮੂਵ ਆਊਟ ਕਰਾ ਦੇਣਾ ਸੀਗਾ। ਤੇ ਸਭ ਤੋਂ ਜ਼ਿਆਦਾ ਇੱਥੇ ਲੋਕ ਜਿਹੜੇ ਆਸ-ਪਾਸ ਦੇ ਲੋਕ ਹੈਗੇ ਨੇ, ਇਲਾਕਾ ਨਿਵਾਸੀ ਹੈਗੇ ਨੇ, ਸਭ ਤੋਂ ਜ਼ਿਆਦਾ ਯੋਗਦਾਨ ਵੀ ਇੱਥੇ ਕੰਮ ਦੇ ਵਿੱਚ ਉਹਨਾਂ ਵੱਲੋਂ ਪੈ ਰਿਹਾ ਹੈਗਾ ਤੇ ਉਹਨਾਂ ਨੇ ਜਿਹੜਾ ਹੈਗਾ ਇਹ ਸਾਰੀ ਸਿਚੁਏਸ਼ਨ ਨੂੰ ਪ੍ਰਸ਼ਾਸਨ ਦੇ ਨਾਲ ਰਲ ਕੇ ਕੰਟਰੋਲ ਦੇ ਵਿੱਚ ਲੈ ਕੇ ਆਏ।
ਸਰ ਜੀ, ਐਮਰਜੈਂਸੀ ਦੀ ਸਥਿਤੀ ਦੇ ਵਿੱਚ ਉਹ ਕੋਈ ਨੰਬਰ ਵੀ ਐਸਾ ਹੈ ਜਿਸ ਦੇ ਨਾਲ ਕੋਈ ਕੰਟੈਕਟ ਕਰ ਸਕਦਾ ਹੈ?
220 647 ਜਿਹੜਾ ਨੰਬਰ ਹੈਗਾ, 645, 220 645 ਜਿਹੜਾ ਨੰਬਰ ਹੈਗਾ, ਉਸ ਤੋਂ ਪਹਿਲਾਂ ਆਪਾਂ 01823 ਜਿਹੜਾ ਹੈਗਾ ਉਹਦੀ ਵਰਤੋਂ ਸੋ ਉਹ ਅਸੀਂ ਵਰਤਣਾ ਹੈਗਾ।
ਕੋਡ ਨੰਬਰ ਜਿਹੜਾ 018
ਤੇ ਉਸ ਤੋਂ ਇਲਾਵਾ ਇੱਥੇ ਮੌਕੇ ਦੇ ਉੱਤੇ ਮੇਰੇ ਬਹੁਤ ਸਾਰੇ ਆਫੀਸਰ ਸਾਰੇ ਟਾਈਮ ਅਸੀਂ ਰਹਿੰਦੇ ਹੈਗੇ ਹਾਂ, ਅਸੀਂ ਰੋਸਟਰ ਬਣਾਏ ਹੋਏ ਹੈਗੇ ਨੇ। ਸੋ ਅਸੀਂ ਖੁਦ ਜਿਹੜਾ ਹੈਗਾ ਲੋਕਾਂ ਨੂੰ ਸੰਪਰਕ ਕਰਦੇ ਹੈਗੇ ਹਾਂ, ਸਰਪੰਚਾਂ ਨੂੰ, ਗੁਰਦੁਆਰੇ ਸਾਹਿਬਾਨਾਂ ਦੇ ਵਿੱਚ। ਸੋ ਉਹਦੇ ਵਿੱਚ ਕਿਸੇ ਤਰੀਕੇ ਦਾ ਵੀ ਕੋਈ ਕਮਿਊਨੀਕੇਸ਼ਨ ਦਾ ਮਸਲਾ ਨਹੀਂ।
ਠੀਕ ਹੈ ਜੀ, ਇਹ ਤੁਸੀਂ ਜਿਹੜੀ ਆ ਸਾਰੀ ਗੱਲਬਾਤ ਸੁਣੀ ਆ। ਕੋਈ ਵੀ ਵਿਅਕਤੀ ਜਿਹੜਾ ਹੈਗਾ ਆ, ਕੋਈ ਇਹੋ ਜਿਹੇ ਗੱਲ ਦੇ ਵਿੱਚ ਨਾ ਆਵੇ ਕਿ ਕੁਝ ਕੁ ਵਿਅਕਤੀ ਜਿਹੜੇ ਆ ਕਿ ਉਹ ਵੀਡੀਓ ਪਾ ਦਿੰਦੇ ਹੈਗੇ ਆ ਔਰ ਲੋਕਾਂ ਦੇ ਵਿੱਚ ਪੈਨਿਕ ਜਿਹੜਾ ਆ ਕਿ ਡਰ ਦਾ ਮਾਹੌਲ ਪੈਦਾ ਕਰਦੇ ਆ। ਸੋ ਇਸ ਤੋਂ ਬਚਿਆ ਜਾਵੇ। ਤੁਸੀਂ ਦੇਖ ਸਕਦੇ ਆ ਕਿਉਂਕਿ ਜਿਹੜਾ ਹੈਗਾ ਆ ਇੱਥੇ ਦਰਿਆ ਦੇ ਉੱਪਰ ਜਿਹੜਾ ਹੈਗਾ ਅਸੀਂ ਬੁਰਜ ਟਹਿਲ ਦਾਸ ਪਹੁੰਚਿਆ। ਇੱਥੇ ਦਵਾਈਆਂ ਦਾ ਵੀ ਜਿਹੜਾ ਪ੍ਰਬੰਧ ਕੀਤਾ ਹੋਇਆ ਆ, ਤਾਂ ਜੋ ਕਿਸੇ ਨੂੰ ਜੇਕਰ ਕੋਈ ਸਮੱਸਿਆ ਵਗੈਰਾ ਆ ਜਾਂਦੀ ਹੈਗੀ ਆ ਤਾਂ ਉਹਨਾਂ ਨੂੰ ਮੌਕੇ ਤੇ ਹੀ ਜਿਹੜਾ ਐਮਰਜੈਂਸੀ ਦੇ ਵਿੱਚ ਜਿਹੜੀ ਦਵਾਈ ਦਿੱਤੀ ਜਾਵੇ। ਤੇ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਦੇ ਪ੍ਰਸ਼ਾਸਨਿਕ ਅਧਿਕਾਰੀ ਜਿਹੜੇ ਨੇ ਉਹ ਉਹਨਾਂ ਦੀ ਦੇਖ ਰੇਖ ਹੇਠ ਜਿਹੜਾ ਇਹ ਸਾਰਾ ਹੀ ਜਿਹੜਾ ਕੰਮ ਆ ਉਹ ਹੋ ਰਿਹਾ ਆ। ਦੇਖ ਸਕ ਰਹੇ ਆ ਜਿਹੜੇ ਕਰੇਟ ਜਿਹੜੇ ਹੈਗੇ ਆ, ਜਾਲ ਜਿਹੜਾ ਉਹ ਬੰਨ੍ਹਿਆ ਗਿਆ ਆ, ਜਿਹੜਾ ਜਾਲ ਹੈਗਾ ਉਹ ਲਗਾਇਆ ਜਾ ਰਿਹਾ ਆ।
ਔਰ ਤੁਸੀਂ ਦੇਖ ਪਾ ਰਹੇ ਹੋ ਔਰ ਕੰਮ ਜਿਹੜਾ ਆ ਕਾਫੀ ਤੇਜ਼ੀ ਨਾਲ ਜਿਹੜਾ ਉਹ ਚੱਲ ਰਿਹਾ ਆ। ਔਰ ਵੱਖੋ ਵੱਖ ਪਿੰਡਾਂ ਤੋਂ ਨੌਜਵਾਨ, ਹਰ ਵਰਗ ਜਿਹੜਾ ਆਇਆ ਹੋਇਆ ਹੈ। ਔਰ ਇਹ ਤੁਸੀਂ ਦੇਖ ਪਾ ਰਹੇ ਹੋ, ਹਰ ਵਰਗ ਜਿਹੜਾ ਹੈ ਇਸ ਮੌਕੇ ਦੇ ਉੱਪਰ ਆਪਣੀ ਭੂਮੀ, ਆਪਣਾ ਕੰਮਕਾਰ ਕਰ ਰਹੇ ਨੇ। ਔਰ JCB ਮਸ਼ੀਨਾਂ ਜਿਹੜੀਆਂ ਆ, ਉਹ ਵੀ ਲੱਗੀਆਂ ਹੋਈਆਂ, ਤੁਸੀਂ ਦੇਖ ਪਾ ਰਹੇ ਹੋ। ਬਿਲਕੁਲ ਗਰਾਊਂਡ ਜ਼ੀਰੋ ਤੋਂ ਅਸੀਂ ਤੁਹਾਨੂੰ ਇਹ ਰਿਕਾਰਡਿੰਗ ਦਿਖਾ ਰਹੇ ਹਾਂ। ਗਰਾਊਂਡ ਜ਼ੀਰੋ ਤੋਂ ਇਹ ਤੁਹਾਨੂੰ ਰਿਕਾਰਡਿੰਗ ਜਿਹੜੀ ਆ ਦਿਖਾਈ ਜਾ ਰਹੀ ਆ। ਬਿਲਕੁਲ ਅੱਧੇ ਕੁ ਫੁੱਟ ਤੋਂ, 1 ਫੁੱਟ ਤੋਂ ਜਿਹੜਾ ਹੈਗਾ ਆ ਦਰਿਆ ਜਿਹੜਾ ਆ, ਪਾਣੀ ਦਾ ਜਿਹੜਾ ਵਹਾਅ ਆ, ਉੱਥੇ ਆ ਰਿਹਾ ਆ। ਔਰ JCB machine ਜਿਹੜੀ ਆ ਲੱਗੀਆਂ ਹੋਈਆਂ ਨੇ ਔਰ ਕ੍ਰੇਟ ਵਗੈਰਾ ਜਿਹੜੇ ਆ ਉਹ ਲਗਾਏ ਜਾ ਰਹੇ ਨੇ। ਨਾਲ ਜਿਹੜਾ ਆ ਬੰਨ੍ਹਿਆ ਹੋਇਆ ਆ। ਔਰ ਇਹ ਤਕਰੀਬਨ ਜ਼ਰੂਰ ਜ਼ਰੂਰ ਕੋਈ ਨਾ ਕੋਈ ਹੱਲ ਹੈ। ਔਰ ਤੁਸੀਂ ਦੇਖ ਪਾ ਰਹੇ ਹੋ, ਇਸ ਮੌਕੇ ਤੇ ਪੰਜਾਬ ਪੁਲਿਸ, ਮਿਲਟਰੀ ਤੇ ਪ੍ਰਸ਼ਾਸਨਿਕ ਅਧਿਕਾਰੀ ਜਿਹੜੇ ਨੇ ਉਹ ਇਸ ਮੌਕੇ ਤੇ ਪਹੁੰਚੇ ਹੋਏ ਨੇ ਔਰ ਸੇਵਾਦਾਰਾਂ ਵੱਲੋਂ ਵੀ ਸੇਵਾ ਨਿਭਾਈ ਜਾ ਰਹੀ ਆ। ਉਹ ਲੈ ਕੇ ਆ ਰਹੇ ਨੇ ਔਰ ਅਰਦਾਸਾਂ ਕੀਤੀਆਂ ਜਾ ਰਹੀਆਂ ਨੇ ਕਿ ਮਾਲਕਾ, ਹੁਣ ਤੇ ਮਿਹਰ ਹੀ ਕਰ, ਕੋਈ ਮੀਂਹ ਪਾਣੀ ਨਾ ਹੋਵੇ ਤਾਂ ਜੋ ਜਿਹੜਾ ਆ ਕਿ ਖਤਰੇ ਤੋਂ ਬਚਿਆ ਜਾ।